ਕਹਿੰਦੇ ਨੇ ਕਿ ਬੰਦੇ ਨੂੰ, ਇਨਸਾਨ ਨੂੰ ਜਿਹੜੀ ਚੀਜ਼ ਉਸ ਕੋਲ ਹੁੰਦੀ ਹੈ ਉਸ ਦੀ ਕਦਰ ਨਹੀਂ ਹੁੰਦੀ, ਜਿਹੜੀ ਚੀਜ਼ ਨਹੀਂ ਹੁੰਦੀ ਉਸ ਪਿੱਛੇ ਕਈ ਵਾਰ ਬੰਦਾ ਇੰਨਾ ਪਾਗਲ ਹੋ ਜਾਂਦਾ ਹੈ ਕਿ ਜਿਹੜੀਆਂ ਚੀਜ਼ਾਂ ਉਸ ਕੋਲ ਹੁੰਦੀਆਂ, ਅਨਮੁੱਲ ਚੀਜ਼ਾਂ, ਉਹਨਾਂ ਦੀ ਵੀ ਉਹ ਕਦਰ ਨਹੀਂ ਕਰਦਾ। ਅੱਜ ਦੀ ਜਿਹੜੀ ਸੱਚੀ ਘਟਨਾ ਹੈ ਉਹ ਵੀ ਇਸੇ ਗੱਲ ਨਾਲ ਸੰਬੰਧਿਤ ਹੈ। ਇਸ ਘਟਨਾ ਦੇ ਵਿੱਚ ਛੇ ਹੱਤਿਆਵਾਂ ਹੋ ਜਾਂਦੀਆਂ ਨੇ ਤੇ ਕੁਝ ਲੋਕ ਕਹਿ ਰਹੇ ਨੇ ਕਿ ਹੱਤਿਆਵਾਂ ਪਰਿਵਾਰ ਦੇ ਮੁਖੀ ਨੇ ਕੀਤੀਆਂ, ਪਰ ਕੁਝ ਕਹਿ ਰਹੇ ਆ ਕਿ ਨਹੀਂ, ਇਹ ਹੱਤਿਆਵਾਂ ਦੇ ਪਿੱਛੇ ਹੱਥ ਕਿਸੇ ਹੋਰ ਦਾ ਹੈ। ਸੋ ਬੜੀ ਹੀ ਇੱਕ ਦਰਦਨਾਕ ਘਟਨਾ ਜੋ ਮਈ ਦੇ ਮਹੀਨੇ ਹੋਈ ਹੈ ਤੇ ਇਸ ਘਟਨਾ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕੋਈ ਬੰਦਾ ਜਿਸ ਕੋਲ ਇੰਨਾ ਕੁਝ ਹੁੰਦਾ ਹੈ ਤੇ ਉਹ ਇੱਕ ਗੱਲ ਦੇ ਪਿੱਛੇ ਲੱਗ ਕੇ ਕਿਵੇਂ ਆਪਣੇ ਘਰ ਨੂੰ ਬਰਬਾਦ ਕਰ ਸਕਦਾ ਹੈ, ਕਿਵੇਂ ਆਪਣੇ ਘਰ ਦਾ ਨਾਸ਼ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦੇ ਜ਼ਿਲ੍ਹਾ sitapur ਦੇ ਅਧੀਨ ਪੈਂਦੇ ਥਾਣਾ ਰਾਮਪੁਰ ਮਥੁਰਾ ਦੀ ਗੱਲ ਹੈ। ਗਿਆਰਾਂ ਮਈ ਦੋ ਹਜ਼ਾਰ ਚੌਵੀ ਦੀ ਤਕਰੀਬਨ ਸਵੇਰ ਦੇ ਪੰਜ ਛੇ ਵਜੇ ਹੁੰਦੇ ਨੇ। ਮੋਨਾ ਆਪਣੇ ਪਰਿਵਾਰ ਦੇ ਨਾਲ ਛੱਤ ਉੱਤੇ ਪਈ ਹੁੰਦੀ ਹੈ। ਹੁਣ ਮੋਨਾ ਉੱਠ ਖੜਦੀ ਹੈ, ਪਰ ਮੋਨਾ ਦਾ ਪਤੀ ਅਜੇ ਮੰਜੇ ਦੇ ਵਿੱਚ ਹੀ ਪਿਆ ਹੁੰਦਾ ਹੈ। ਮੋਨਾ ਆਪਣੇ ਪਤੀ ਨੂੰ ਉਠਾ ਰਹੀ ਸੀ, ਪਰ ਉਸੇ ਦੌਰਾਨ ਮੋਨਾ ਨੂੰ ਇੱਕ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਉਹ ਪਤੀ ਨੂੰ ਕਹਿੰਦੀ ਹੈ ਕਿ ਉੱਠੋ, ਆਪਣੇ ਗਵਾਂਢ ਦੇ ਵਿੱਚ ਕਿਤੇ ਗੋਲੀ ਚੱਲ ਗਈ। ਪਤੀ ਉੱਠਦਾ ਹੈ ਤੇ ਉਸ ਤੋਂ ਬਾਅਦ ਫੇਰ ਦੋ ਤਿੰਨ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਹੁਣ ਸਾਰਾ ਪਿੰਡ ਉਸ ਘਰ ਵੱਲ ਭੱਜਦਾ ਹੈ। ਮੋਨਾ ਆਪਣੇ ਪਤੀ ਨੂੰ ਕਹਿ ਰਹੀ ਸੀ ਕਿ ਸ਼ਾਇਦ ਇਹ ਗੋਲੀਆਂ ਆਰ ਪੀ ਸਿੰਘ ਦੇ ਘਰ ਚੱਲੀਆਂ ਨੇ। ਜਦੋਂ ਪਿੰਡ ਵਾਲੇ ਉਸ ਘਰ ਵੱਲ ਭੱਜਦੇ ਆ ਤਾਂ ਪਤਾ ਲੱਗਦਾ ਹੈ ਕਿ ਇਹ ਗੋਲੀਆਂ ਆਰ ਪੀ ਸਿੰਘ ਦੇ ਘਰ ਨਹੀਂ ਚੱਲੀਆਂ, ਇਹ ਉਸ ਦੇ ਨਾਲ ਜੋ ਘਰ ਹੈ ਅਨੁਰਾਗ ਸਿੰਘ ਦਾ, ਉਸ ਦੇ ਘਰ ਚੱਲੀਆਂ ਨੇ। ਇੱਕ ਬਹੁਤ ਵੱਡਾ ਘਰ ਜੋ ਕਿ ਪਿੰਡ ਦੇ ਵਿੱਚੋਂ ਲਗਭਗ ਸਭ ਤੋਂ ਅਮੀਰ ਸੀ, ਉਸ ਘਰ ਦੇ ਵਿੱਚੋਂ ਗੋਲੀਆਂ ਦੀ ਆਵਾਜ਼ ਆਈ ਸੀ। ਜਦੋਂ ਲੋਕ ਉਸ ਘਰ ਦੇ ਵਿੱਚ ਇਕੱਠੇ ਹੁੰਦੇ ਨੇ ਤੇ ਉਹ ਦੇਖਦੇ ਨੇ ਤਾਂ ਵਿਹੜੇ ਦੇ ਵਿੱਚ ਤਿੰਨ ਬੱਚੇ ਮੂਧੇ ਮੂੰਹ ਪਏ ਹੁੰਦੇ ਨੇ। ਇੱਕ ਕੁੜੀ ਦੀ ਤਾਂ ਮੌਤ ਹੋ ਗਈ, ਪਰ ਇੱਕ ਮੁੰਡਾ ਤੇ ਕੁੜੀ, ਮੁੰਡਾ ਸਭ ਤੋਂ ਛੋਟਾ ਹੁੰਦਾ ਹੈ। ਇਹ ਬੱਚਿਆਂ ਦੇ ਨਾਂ ਆਸ਼ਬੀ ਨੌ ਸਾਲ, ਅਰਨਾ ਬਾਰਾਂ ਸਾਲ ਤੇ ਸਭ ਤੋਂ ਛੋਟਾ ਮੁੰਡਾ ਅਦਬਿਨ ਪੰਜ ਸਾਲ ਸੀ। ਇਸ ਵਿੱਚ ਆਸ਼ਬੀ ਦੀ ਜੋ ਸੀ ਉਹ ਮੌਤ ਹੋ ਚੁੱਕੀ ਸੀ, ਪਰ ਅਰੁਣਾ ਅਤੇ ਆਦਬਿਨ ਸਾਹ ਲੈ ਰਹੇ ਸੀ। ਤਾਂ ਲੋਕਾਂ ਨੇ ਰੌਲਾ ਪਾਇਆ ਕਿ ਜਲਦੀ ਕਰੋ, ਗੱਡੀ ਕੱਢੋ ਤੇ ਇਹਨਾਂ ਨੂੰ ਹਸਪਤਾਲ ਲੈ ਕੇ ਜਾਓ। ਪਰ ਇੱਕ ਬੰਦਾ ਜਿਸ ਕੋਲ ਗੱਡੀ ਦੀ ਚਾਬੀ ਸੀ, ਉਹ ਗੱਡੀ ਦੀ ਚਾਬੀ ਦੇਣ ਤੋਂ ਟਾਲ ਮਟੋਲ ਕਰ ਰਿਹਾ ਸੀ। ਤਾਂ ਲੋਕਾਂ ਨੇ ਇੱਕ ਹੋਰ ਗੱਡੀ ਦਾ ਇੰਤਜ਼ਾਮ ਕੀਤਾ ਤੇ ਉਸ ਗੱਡੀ ਦੇ ਵਿੱਚ ਆਦਬਿਨ ਤੇ ਅਰੁਣਾ ਨੂੰ ਪਾ ਕੇ ਹਸਪਤਾਲ ਲੈ ਕੇ ਗਏ। ਆਦਬਿਨ ਦੀ ਰਸਤੇ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਅਰੁਣਾ ਦੀ ਹਸਪਤਾਲ ਦੇ ਵਿੱਚ ਪਹੁੰਚ ਕੇ ਮੌਤ ਹੋ ਜਾਂਦੀ ਹੈ, ਕਿਉਂਕਿ ਗੱਡੀ ਲਿਆਉਣ ਤੇ ਹਸਪਤਾਲ ਲਿਜਾਣ ਤੇ ਤਕਰੀਬਨ ਲੋਕਾਂ ਨੂੰ ਪੰਤਾਲੀ ਮਿੰਟ ਲੱਗ ਗਏ। ਤਾਂ ਡਾਕਟਰ ਨੇ ਕਿਹਾ ਕਿ ਜੇ ਤੁਸੀਂ ਪਹਿਲਾਂ ਆ ਜਾਂਦੇ ਤਾਂ ਸ਼ਾਇਦ ਇਸ ਦੀ ਜਾਨ ਬਚਾਈ ਜਾ ਸਕਦੀ ਸੀ। ਉਸ ਤੋਂ ਬਾਅਦ ਜਦੋਂ ਲੋਕ ਉਸ ਘਰ ਦੇ ਵਿੱਚ ਅੱਗੇ ਦਾਖਲ ਹੁੰਦੇ ਆ ਤਾਂ ਉਹ ਦੇਖਦੇ ਆ ਕਿ ਕਮਰੇ ਦੇ ਵਿੱਚ ਬਾਹਠ ਸਾਲਾ ਸਵਿਤਰੀ ਦੇਵੀ ਦੀ ਲਾਸ਼ ਪਈ ਸੀ, ਜਿਸ ਦੇ ਸਿਰ ਵਿੱਚ ਗੋਲੀ ਵੱਜੀ ਹੋਈ ਸੀ। ਤਾਂ ਉਸ ਤੋਂ ਬਾਅਦ ਜਦੋਂ ਹੋਰ ਅੱਗੇ ਦੇਖਿਆ ਜਾਂਦਾ ਹੈ ਤਾਂ ਅਨੁਰਾਗ ਵੀ ਖੂਨ ਨਾਲ ਲੱਥਪੱਥ ਪਿਆ ਸੀ, ਉਸ ਦੇ ਵੀ ਸਿਰ ਵਿੱਚ ਗੋਲੀ ਵੱਜੀ ਹੋਈ ਸੀ। ਜਦੋਂ ਛੱਤ ਉੱਤੇ ਚੜ੍ਹ ਕੇ ਦੇਖਿਆ ਜਾਂਦਾ ਤਾਂ ਛੱਤ ਉੱਤੇ ਜਦੋਂ ਲੋਕ ਦੇਖਦੇ ਨੇ ਤਾਂ ਉਹ ਹੈਰਾਨ ਹੋ ਜਾਂਦੇ ਨੇ, ਕਿਉਂਕਿ ਮੰਜੇ ਦੇ ਉੱਤੇ ਪ੍ਰਿਯੰਕਾ ਦੀ ਲਾਸ਼ ਪਈ ਸੀ। ਉਸ ਦੇ ਸਿਰ ਉੱਤੇ ਕਿਸੇ ਨੇ ਹਥੌੜੇ ਮਾਰੇ ਸੀ ਤੇ ਉਸ ਦੇ ਸਿਰ ਵਿੱਚ ਵੀ ਗੋਲੀ ਵੱਜੀ ਹੋਈ ਸੀ। ਹਥੌੜਾ ਉਸ ਦੇ ਹੱਥ ਵਿੱਚ ਸੀ। ਹੁਣ ਇਹ ਗੱਲ ਅੱਗ ਵਾਂਗ ਫੈਲ ਜਾਂਦੀ ਹੈ ਕਿ ਇੱਕ ਘਰ ਤੇ ਛੇ ਲਾਸ਼ਾਂ। ਇਹ ਲਾਸ਼ਾਂ ਅਨੁਰਾਗ ਸਿੰਘ ਪੰਤਾਲੀ ਸਾਲਾ, ਪ੍ਰਿਯੰਕਾ ਸਿੰਘ ਲਗਭਗ ਚਾਲੀ ਸਾਲਾ, ਸਵਿਤਰੀ ਦੇਵੀ ਲਗਭਗ ਬਾਹਠ ਸਾਲਾ, ਅਰੁਣਾ ਸੀ ਉਹ ਬਾਰਾਂ ਸਾਲਾ, ਅਸ਼ਵੀ ਜਿਸ ਦੀ ਉਮਰ ਲਗਭਗ ਨੌਂ ਸਾਲ ਸੀ ਤੇ ਅਦਬਿਨ ਜਿਸ ਦੀ ਉਮਰ ਪੰਜ ਸਾਲ ਸੀ। ਹੁਣ ਸਵਾਲ ਇਹ ਸੀ ਕਿ ਇਹਨਾਂ ਦਾ ਕਤਲ ਕਿਸ ਨੇ ਕਰ ਦਿੱਤਾ, ਇਹਨਾਂ ਨੂੰ ਮੌਤ ਦੇ ਘਾਟ ਕਿਸ ਨੇ ਉਤਾਰ ਦਿੱਤਾ। ਪੁਲਿਸ ਜਾਂਚ ਸ਼ੁਰੂ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਸ ਘਰ ਦਾ ਮੁਖੀ ਅਨੁਰਾਗ ਸਿੰਘ ਹੈ, ਉਹ ਯੂਪੀਐਸਸੀ ਦੀ ਤਿਆਰੀ ਕਰਦਾ ਸੀ। ਉਸ ਨੇ ਇਲਾਹਾਬਾਦ ਦੇ ਵਿੱਚ ਛੇ ਸਾਲ ਯੂਪੀਐਸਸੀ ਦੀ ਤਿਆਰੀ ਕੀਤੀ ਤੇ ਉਸ ਤੋਂ ਬਾਅਦ ਦੋ ਸਾਲ ਉਸ ਨੇ ਦਿੱਲੀ ਦੇ ਵਿੱਚ ਤਿਆਰੀ ਕੀਤੀ, ਪਰ ਉਹ ਯੂਪੀਐਸਸੀ ਦਾ ਪੇਪਰ ਨਹੀਂ ਕੱਢ ਸਕਿਆ। ਇਸ ਪਰਿਵਾਰ ਦੇ ਕੋਲ ਲਗਭਗ ਦੋ ਸੌ ਸੱਠ ਵਿੱਘੇ ਜ਼ਮੀਨ ਸੀ ਅਤੇ ਇਹ ਘਰ ਪਿੰਡ ਦੇ ਵਿੱਚੋਂ ਸਭ ਤੋਂ ਅਮੀਰ ਘਰ ਸੀ। ਅਨੁਰਾਗ ਦਾ ਵਿਆਹ ਦੋ ਹਜ਼ਾਰ ਦਸ ਦੇ ਵਿੱਚ ਪ੍ਰਿਯੰਕਾ ਸਿੰਘ ਦੇ ਨਾਲ ਹੁੰਦਾ ਹੈ। ਪ੍ਰਿਯੰਕਾ ਸਿੰਘ ਨੇ ਐਮ ਸੀ ਏ ਕੀਤੀ ਹੋਈ ਸੀ ਤੇ ਇਹ ਇੱਕ ਬੀਮਾ ਕੰਪਨੀ ਦੇ ਵਿੱਚ ਜੌਬ ਕਰਦੀ ਸੀ। ਇੱਕ ਇਲਾਕਾ ਹੈ ਕੁਰਸੀ ਰੋਡ, ਉੱਥੇ ਇਹਨਾਂ ਦਾ ਫੋਰ ਬੀ ਐਚ ਕੇ ਦਾ ਫਲੈਟ ਸੀ, ਜਿੱਥੇ ਪ੍ਰਿਯੰਕਾ ਆਪਣੇ ਬੱਚਿਆਂ ਨੂੰ ਰੱਖ ਕੇ ਵਧੀਆ ਪੜ੍ਹਾਈ ਦੇਣ ਦੀ ਕੋਸ਼ਿਸ਼ ਕਰਦੀ ਸੀ। ਪ੍ਰਿਯੰਕਾ ਜ਼ਿਆਦਾਤਰ ਲਖਨਊ ਦੇ ਵਿੱਚ ਹੀ ਰਹਿੰਦੀ ਸੀ, sitapur ਤਾਂ ਉਹ ਖਾਸ ਮੌਕਿਆਂ ਤੇ ਆਇਆ ਕਰਦੀ ਸੀ। ਤੇ ਇੱਧਰ ਅਨੁਰਾਗ ਵੀ ਜੋ I S I A S ਦੀ ਤਿਆਰੀ ਕਰਦੇ ਆ, ਉਹਨਾਂ ਨੂੰ ਟ੍ਰੇਨਿੰਗ ਤੱਕ ਵੀ ਦਿੰਦਾ ਸੀ। ਪਰ ਜਦੋਂ ਅਨੁਰਾਗ ਤੋਂ ਯੂ ਪੀ ਐਸ ਸੀ ਦਾ ਐਗਜ਼ਾਮ ਕਲੀਅਰ ਨਾ ਹੋਇਆ ਤਾਂ ਇਹ ਡਿਪਰੈਸ਼ਨ ਦੇ ਵਿੱਚ ਆ ਗਿਆ ਤੇ ਇਸ ਨੇ ਸ਼ਰਾਬ ਦਾ ਸਹਾਰਾ ਲਿੱਤਾ ਤੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਹੁਣ ਇਸ ਵਜ੍ਹਾ ਕਾਰਨ ਪਤੀ ਪਤਨੀ ਦੇ ਵਿੱਚ ਵੀ ਝਗੜਾ ਰਹਿੰਦਾ ਸੀ ਤੇ ਸ਼ਰਾਬ ਦੇ ਕਾਰਨ ਇਹ ਗਵਾਂਢੀਆਂ ਦੇ ਨਾਲ ਵੀ ਲੜ ਪੈਂਦਾ ਸੀ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਅਨੁਰਾਗ ਦੇ ਪਿਤਾ ਵਰਿੰਦਰ ਸਿੰਘ ਦੀ ਵੀ ਇਸੇ ਟੈਨਸ਼ਨ ਕਾਰਨ ਹੀ ਮੌਤ ਹੋ ਗਈ। ਅਨੁਰਾਗ ਦੇ ਚਾਚਾ ਆਰ ਪੀ ਸਿੰਘ ਨੇ ਦੱਸਿਆ ਕਿ ਸ਼ਾਇਦ ਇਹੀ ਕਾਰਨ ਹੈ, ਕਿਉਂਕਿ ਇਸ ਦਾ ਸ਼ਰਾਬ ਪਿੱਛੇ ਹੀ ਆਪਣੀ ਪਤਨੀ ਨਾਲ ਝਗੜਾ ਰਹਿੰਦਾ ਸੀ। ਪਹਿਲਾਂ ਤਾਂ ਇਸ ਨੇ ਆਪਣੀ ਬਾਰਾਂ ਸਾਲਾਂ ਦੀ ਕੁੜੀ ਦੇ ਗੋਲੀ ਮਾਰ ਕੇ ਉਸ ਨੂੰ ਛੱਤ ਤੋਂ ਸੁੱਟ ਦਿੱਤਾ, ਫਿਰ ਆਪਣੀ ਨੌ ਸਾਲਾ ਬੇਟੀ ਤੇ ਪੰਜ ਸਾਲਾ ਬੇਟੇ ਨੂੰ ਵੀ ਛੱਤ ਤੋਂ ਸਿੱਟ ਦਿੱਤਾ ਤੇ ਫਿਰ ਆਪਣੀ ਪਤਨੀ ਦੇ ਹਥੌੜੇ ਮਾਰ ਕੇ ਤੇ ਉਸ ਤੋਂ ਬਾਅਦ ਗੋਲੀ ਮਾਰ ਕੇ ਉਸ ਦੀ ਵੀ ਹੱਤਿਆ ਕਰ ਦਿੱਤੀ। ਹੇਠਾਂ ਆ ਕੇ ਇਸ ਨੇ ਆਪਣੀ ਬਾਹਠ ਸਾਲਾ ਮਾਂ ਸਵਿਤਰੀ ਦੇਵੀ ਦੇ ਵੀ ਗੋਲੀ ਮਾਰ ਦਿੱਤੀ ਤੇ ਉਸ ਤੋਂ ਬਾਅਦ ਇਸ ਨੇ ਆਪਣੇ ਸਿਰ ਵਿੱਚ ਗੋਲੀ ਮਾਰ ਕੇ ਵੀ ਆਤਮ ਹੱਤਿਆ ਕਰ ਲਈ। ਇਸ ਤਰ੍ਹਾਂ ਇਸ ਘਰ ਵਿੱਚ ਛੇ ਜੀਆਂ ਦੀ ਮੌਤ ਹੋ ਗਈ। ਹੁਣ ਸੋਚਣ ਵਾਲੀ ਗੱਲ ਇਹ ਸੀ ਕਿ ਇਸ ਘਰ ਦੇ ਵਿੱਚ ਕੀ ਇਹ ਛੇ ਜੀ ਸਨ ਜਾਂ ਹੋਰ ਵੀ ਕੋਈ ਸੀ? ਤਾਂ ਪਤਾ ਲੱਗਿਆ ਕਿ ਇਸ ਘਰ ਦੇ ਵਿੱਚ ਸੱਤ ਜੀ ਸੀ, ਜਿਨ੍ਹਾਂ ਵਿੱਚੋਂ ਛੇ ਦੀ ਮੌਤ ਹੋ ਗਈ। ਸੱਤਵਾਂ ਸੀ ਅਨੁਰਾਗ ਸਿੰਘ ਦਾ ਭਰਾ ਅਜੀਤ ਸਿੰਘ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਤੂੰ ਕਿਵੇਂ ਬਚ ਗਿਆ, ਤਾਂ ਉਸ ਨੇ ਕਿਹਾ ਕਿ ਮੇਰੀ ਮਾਂ ਨੇ ਜਦੋਂ ਗੋਲੀਆਂ ਦੀ ਆਵਾਜ਼ ਸੁਣੀ ਤਾਂ ਮੈਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ, ਕਿਉਂਕਿ ਅਜੀਤ ਨਾਲ ਵੀ ਅਨੁਰਾਗ ਦਾ ਜ਼ਮੀਨ ਪਿੱਛੇ ਝਗੜਾ ਚੱਲਦਾ ਸੀ। ਤਾਂ ਉਸ ਨੇ ਦੱਸਿਆ ਕਿ ਮੇਰੀ ਮਾਂ ਨੇ ਮੈਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ, ਜਿਸ ਕਰਕੇ ਮੈਂ ਬਚ ਗਿਆ। ਪੁਲਿਸ ਨੇ ਇਸ ਕੇਸ ਦੇ ਵਿੱਚ ਅਜੇ ਕੋਈ ਖੁਲਾਸਾ ਨਹੀਂ ਕੀਤਾ, ਪਰ ਪ੍ਰਿਯੰਕਾ ਸਿੰਘ ਦਾ ਭਰਾ, ਜਿਸ ਦਾ ਨਾਂ ਅੰਕਿਤ ਸਿੰਘ ਹੈ, ਉਸ ਨੇ ਕਿਹਾ ਹੈ ਕਿ ਇਹ ਸਾਰੇ ਕਤਲ ਅਨੁਰਾਗ ਦੇ ਭਰਾ ਅਜੀਤ ਸਿੰਘ ਨੇ ਕੀਤੇ ਨੇ, ਕਿਉਂਕਿ ਇਸ ਦਾ ਅਨੁਰਾਗ ਦੇ ਨਾਲ ਝਗੜਾ ਰਹਿੰਦਾ ਸੀ, ਇਹਨਾਂ ਦਾ ਜ਼ਮੀਨੀ ਝਗੜਾ ਸੀ, ਇਸ ਕਾਰਨ ਹੀ ਇਸ ਨੇ ਪਰਿਵਾਰ ਦੇ ਸਾਰੇ ਮੈਂਬਰਾਂ ਦਾ ਕਤਲ ਕਰ ਦਿੱਤਾ। ਤਾਂ ਅੰਕਿਤ ਨੇ ਇਹਨਾਂ ਚੀਜ਼ਾਂ ਤੇ ਸ਼ੱਕ ਜ਼ਾਹਰ ਕੀਤਾ ਕਿ ਜਦੋਂ ਪ੍ਰਿਯੰਕਾ ਦੇ ਸਿਰ ਦੇ ਵਿੱਚ ਹਥੌੜੇ ਮਾਰੇ ਗਏ ਸੀ, ਤਾਂ ਫਿਰ ਜਦੋਂ ਪ੍ਰਿਯੰਕਾ ਦੀ ਲਾਸ਼ ਪੁਲਿਸ ਨੂੰ ਮਿਲੀ, ਲੋਕਾਂ ਨੇ ਦੇਖੀ, ਤਾਂ ਉਸ ਦੇ ਹੱਥ ਵਿੱਚ ਹਥੌੜਾ ਕਿਉਂ ਸੀ? ਤੇ ਝਗੜਾ ਉਸ ਦਾ ਅਜੀਤ ਨਾਲ ਵੀ ਚੱਲਦਾ ਸੀ, ਤੇ ਅਜੀਤ ਨੂੰ ਉਸ ਨੇ ਗੋਲੀ ਕਿਉਂ ਨਹੀਂ ਮਾਰੀ? ਬੱਚੇ ਜਿਨ੍ਹਾਂ ਨੂੰ ਉਹ ਜਾਨ ਤੋਂ ਵੱਧ ਪਿਆਰ ਕਰਦਾ ਸੀ, ਉਸ ਨੇ ਝਗੜਾ ਪਤਨੀ ਨਾਲ ਸੀ, ਪਰ ਬੱਚਿਆਂ ਦੀ ਜਾਨ ਕਿਉਂ ਲੈ ਲਈ? ਅਤੇ ਅਨੁਰਾਗ ਨੇ ਜਦੋਂ ਖੁਦਕੁਸ਼ੀ ਕੀਤੀ ਹੈ, ਆਪਣੇ ਆਪ ਗੋਲੀ ਮਾਰੀ ਹੈ, ਤਾਂ ਪਿਸਟਲ ਉਸ ਦੀ ਲਾਸ਼ ਤੋਂ ਦੂਰ ਕਿਉਂ ਪਿਆ ਸੀ? ਅਤੇ ਜਦੋਂ ਬੱਚੇ ਪੰਤਾਲੀ ਮਿੰਟ ਵਿਹੜੇ ਦੇ ਵਿੱਚ ਪਏ ਤੜਫੀ ਗਏ, ਤਾਂ ਅਜੀਤ ਨੇ ਆਪਣੀ ਗੱਡੀ ਦੀ ਚਾਬੀ ਕਿਉਂ ਨਹੀਂ ਦਿੱਤੀ? ਕਿਉਂ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਨਹੀਂ ਪਹੁੰਚਾਇਆ? ਜਾਣੀ ਇੱਦਾਂ ਦੇ ਕਈ ਸਵਾਲ ਅੰਕਿਤ ਨੇ ਖੜ੍ਹੇ ਕੀਤੇ, ਜਿਸ ਤੋਂ ਉਸ ਨੇ ਸ਼ੱਕ ਜ਼ਾਹਰ ਕੀਤਾ ਕਿ ਇਹ ਕਾਂਡ ਅਜੀਤ ਨੇ ਕੀਤਾ। ਪੋਸਟਮਾਰਟਮ ਲਈ ਲਾਸ਼ਾਂ ਨੂੰ ਭੇਜਿਆ ਗਿਆ ਤੇ ਉਹਨਾਂ ਵਿੱਚ ਇਹ ਵੀ ਪਤਾ ਲੱਗਿਆ ਕਿ ਅਨੁਰਾਗ ਦੇ ਸਿਰ ਵਿੱਚ ਦੋ ਗੋਲੀਆਂ ਵੱਜੀਆਂ ਹੋਈਆਂ। ਤਾਂ ਇਸ ਤੇ ਵੀ ਸ਼ੱਕ ਜ਼ਾਹਰ ਹੁੰਦਾ ਹੈ ਕਿ ਅਨੁਰਾਗ ਨੇ ਦੋ ਗੋਲੀਆਂ ਆਪਣੇ ਆਪ ਨੂੰ ਕਿਵੇਂ ਮਾਰ ਲਈਆਂ। ਪਰ ਫਿਰ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਇਹ ਕਤਲ ਅਨੁਰਾਗ ਨੇ ਕੀਤੇ ਨੇ, ਕਿਉਂਕਿ ਉਹ ਡਿਪਰੈਸ਼ਨ ਦੇ ਵਿੱਚ ਸੀ ਤੇ ਸ਼ਰਾਬ ਪੀਣ ਦਾ ਆਦੀ ਸੀ। ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹਨਾਂ ਕਤਲਾਂ ਪਿੱਛੇ ਕੋਈ ਹੋਰ ਰਾਜ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਕਤਲ ਕਿਸ ਨੇ ਕੀਤੇ ਨੇ, ਇਹ ਹੱਤਿਆਵਾਂ ਕਿਸ ਨੇ ਕੀਤੀਆਂ ਨੇ। ਪਰ ਜੋ ਸਵਾਲ ਪ੍ਰਿਯੰਕਾ ਦੇ ਭਰਾ ਅੰਕਿਤ ਨੇ ਖੜ੍ਹੇ ਕੀਤੇ ਨੇ, ਉਹ ਵੀ ਕਿਤੇ ਨਾ ਕਿਤੇ ਸਹੀ ਨਜ਼ਰ ਆ ਰਹੇ ਨੇ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਜਾਗਰੂਕ ਕਰਨਾ ਹੈ ਕਿ ਆਪਣੇ ਆਲੇ ਦੁਆਲੇ, ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।